ਪੰਜਾਬ ਤੇ ਡੀਆਜੀ ਲਗਾ ਰਹੇ ਸ੍ਰੀ ਸ਼ਤेंद्र ਸਾਹ ਜੀ ਰਹਿਨਮਾਈ ਹੈ ਮਾਨਯੋਗ ਐਸਐਸਪੀ ਖਨਾ ਡਾਕਟਰ ਜੋਤੀ ਯਾਦਾ ਬੈਂਸ ਆਈਪੀਐਸ ਜੀਆਂ ਗਾਈਡਲਾਈਨ ਦੇ ਅਨੁਸਾਰ ਜੋ ਜੁਦ ਨਸ਼ਾ ਅਬਰਧ ਮੁਹਿੰਮ ਚੱਲ ਰਹੀ ਹੈ ਉਹਦੇ ਵਿੱਚ ਮਤੀ 18 9 ਨੂੰ ਅਸੀਂ ਇੱਕ 147 ਨੰਬਰ ਐਫਆਈਆਰ ਖਾਨਾ ਦਰਾਹਾ ਚ ਦਰਜ ਕੀਤੀ ਸੀ ਜਿਹਦੇ ਵਿੱਚ ਆਲਰੇਡੀ ਤਿੰਨ ਮਰਦਾਂ ਨੂੰ ਗ੍ਰਿਫਤਾਰ ਕਰਕੇ 1 ਕਿਲੋ ਤੇ 5 ਗ੍ਰਾਮ ਹੈਰੋਨ ਦੀ ਬਰਾਮਦਗੀ ਹੋਈ ਸੀ ਐਸ ਐਚਓ ਦਰਾਹਾ ਅਕਾਸਟਾ ਬਲੋਂ ਡੀ ਐਸ ਪੀ ਹਰਮੰਦਰ ਨੂੰ ਉਤਰਾ ਦੀ ਸੁਪਰਵਾਈਜ਼ਨ ਦਿੱਤਾ ਹੈ ਇਹਨਾਂ ਦੀ ਹਾਜ਼ਰੀ ਦੇ ਵਿੱਚ ਉਸ ਮੁਕੱਦਮੇ ਦੇ ਵੈਕਵਰ ਲਿੰਕੇਜ ਦੇ ਤੌਰ ਤੇ ਕਹੇ ਤ ਹੈ ਜਦੋਂ ਫਰਦਰ ਇਹਦੀ ਤਰਤੀਸ਼ ਮਜਬੂਤ ਉਸ ਕਿਸੇ ਹੋਈ ਤਾਂ ਉਦੋਂ ਜਿਹੜਾ ਜੇਲ੍ਹ ਦੇ ਵਿੱਚ ਬੈਠਾ ਹੁੰਦਾ ਸੀ ਉਹ ਵੀ ਇਹਦੇ ਚ ਨਾਮਜਾਲ ਹੋਇਆ ਸੀ ਲਖਪ੍ਰੀਤ ਸਿੰਘ ਉਰਫ ਲਵੀ ਲਖਪ੍ਰੀਤ ਸਿੰਘ ਉਰਫ ਲਵੀ ਨੂੰ ਪ੍ਰੋਡਕਟਰ ਵਜੋਂ ਲਿਆ ਕੇ ਜਦੋਂ ਕੁੱਸ਼ੀ ਸ਼ੁਰੂ ਕੀਤੀ ਤਾਂ ਇਹ ਤਤੀਸ਼ ਅੱਗੇ ਚੱਲੀ ਜਿਹਦੇ ਵਿੱਚ ਖੰਨਾ ਜਿਹੜੀ ਕਿ ਬਦਨਾਮ ਮੀਟ ਮੀਟ ਮਾਰਕੀਟ ਹੈ ਤੇ ਉਹਦੇ ਵਿੱਚ ਜਿਹੜਾ ਇੱਕ ਵੱਡਾ ਗਰੋ ਬੈਕਗ੍ਰਾਉਂਡ ਤੇ ਵੱਡੀ ਮਸ਼ਰੀਆਂ ਦੇ ਤੌਰ ਤੇ ਕੰਮ ਕਰ ਰਿਹਾ ਸੀ ਉਹ ਉਦੀ ਪੁਸ਼ਕਿਸ਼ ਤੇ ਸਾਹਮਣੇ ਆਇਆ ਕਿ ਕਿਵੇਂ ਉਹ ਜੇਲ੍ਹ ਚ ਬੈਠਾ ਇਸ ਗਰੋਹ ਨੂੰ ਸਪਲਾਈ ਕਰਦਾ ਸੀ ਦਿੱਤਾ ਜਿਹਦੇ ਚ ਅੱਗੇ ਉਦੀ ਪੁਸ਼ਕਿਸ਼ ਤੇ ਬਕਾਇਦਾ ਇਹਨਾਂ ਮੁਰਜਮਾਂ ਨੂੰ ਅਸੀਂ ਨਾਮਜ਼ਦ ਕੀਤਾ ਚਾਰ ਮੁਰਜਮ ਜਿਹੜੇ ਨਾਮਜ਼ਦ ਕੀਤੇ ਤੇ ਗ੍ਰਿਫਤਾਰ ਕੀਤੇ ਉਹਦੇ ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਨੰਬਰ ਤੇ ਮਹਾਂਤ ਗਿਰੀ ਨੇ ਕਸ਼ਮੀਰ ਗਿਰੀ ਜਿਹੜਾ ਕਿ ਜਿਹਦੀ ਬੈਕਗ੍ਰਾਉਂਡ ਕ੍ਰਿਮੀਨਲ ਹੈਗੀ ਜਿਹੜਾ ਕਿ ਰਹਿੰਦਾ ਵੀ ਉੱਥੀ ਹੈ ਮੀਟ ਮਾਰਕੀਟ ਦੇ ਲਾਗੇ ਉਹਦੇ ਕੋਲੋਂ ਬਕਾਇਦਾ ਅ 50 ਗ੍ਰਾਮ ਜਿਹੜੀ ਹੈ ਐਹਦੌਨ ਦੀ ਬਰਾਮਦਗੀ ਕੀਤੀ ਕਸ਼ਮੀਰ ਗਿਰੀ ਤੋਂ ਇਲਾਵਾ ਇਹਦੇ ਚ ਸ਼ੈਂਟੀ ਕਾਲੀਆ ਇਹ ਵੀ ਬਦਨਾਮ ਸਮੱਗਲਰ ਹੈ ਤੇ ਇਹਦੇ ਨਾਲ ਇੱਕ ਵਿੱਕੀ ਤੇ ਇੱਕ ਕੁਦੂਸ਼ਲ ਪ੍ਰਧਾਨ ਇਸੇ ਮੀਟ ਮਾਰਕੀਟ ਦਾ ਹੈ ਇਹਨਾਂ ਦੇ ਜਦੋਂ ਸ਼ਾਨਦਾਰ ਬੈਕਵਰਡ ਲਿੰਕ ਇੱਤੇ ਕੰਮ ਕੀਤਾ ਡੀਐਸਪੀ ਡੀ ਸਾਡੇ ਮੋਹਿ ਸਿੰਘਲਾ ਜੀ ਤੇ ਇਨਸਪੈਕਟਰ ਸੀਆਈਏ ਜੀ ਨੇ ਤਾਂ ਉਹ ਕੰਬਾਈਨ ਟੀਮ ਦੇ ਤੌਰ ਤੇ ਫਰਦਰ ਜਿਹੜੀ ਦਰਾਹਾ ਪੁਲਿਸ ਹੈ ਇਹਨਾਂ ਨੇ ਬਕਾਇਦਾ ਫਿਰ ਇਹਦੀ ਕੋਲ ਅ ਬਕਾਇਦਾ 30 ਗ੍ਰਾਮ ਮਤਲਬ 50 ਤੇ 30 ਗ੍ਰਾਮ ਚਿੱਟਾ ਤੇ ਪਲੱਸ ਅਗੇ ਇਹਨਾਂ ਦੀ ਫਰਦਰ ਕੋਸਟ ਦੇ ਤੋਂ ਲੁਗੇ ਆਣੇ ਦਾ ਇੱਕ ਸ਼ੁਗੰ ਅਰੈਸਟ ਕੀਤਾ ਉਹ ਵੀ ਕ੍ਰਿਮੀਨਲ ਬੰਦਾ ਹੈਗਾ ਉਹਦੇ ਦੀ ਬੈਕਗ੍ਰਾਉਂਡ ਬੜੀ ਮਾਰੀ ਹੈ ਪਰਦੇਦਦ ਨੇ ਉਹਦੇ ਕੋਲੋਂ 70 ਗ੍ਰਾਮ ਇਹਨਾਂ ਦਾ ਭਾਵ ਕਿ ਟੋਟਲ 147 ਨੰਬਰ ਮਕਦਮਾ ਜਿਹੜਾ ਹੈ ਇਹਦੇ ਚ ਹੁਣ ਤੱਕ 1 ਕਿਲੋ ਤੇ 155 ਗ੍ਰਾਮ ਹੈਰੋਨ ਦੀ ਬਰਾਮਦਗੀ ਹੋਈ ਹੈ ਜਿਹੜੀ ਕਿ ਬਹੁਤ ਹੀ ਸ਼ਾਨਦਾਰ ਤਫਤੀਸ਼ ਪ੍ਰੋਫੈਸ਼ਨਲ ਦਾ ਨਤੀਜਾ ਆਏਗਾ ਇੰਨੀ ਵਧੀਆ ਕਮਰਸ਼ੀਅਲ ਕੁਆਂਟੀਟੀ ਚਰਕੰਦੀ ਹੋਈ ਹੈ ਤੇ ਇਹਦੀ ਰੀਤੀ ਦਾ ਸਾਰੇ ਬੰਦੇ ਟੋਟਲ ਉਨ ਹੁਣ ਤੱਕ ਨੌ ਮੁਲਜਮ ਜਿਹੜੇ ਐ ਇਹਦੇ ਚ ਉਹ ਗ੍ਰਿਫਤਾਰ ਕਰਕੇ ਜੇਲ੍ਹ ਭੇਜੇ ਜਾ ਚੁੱਕੇ ਨੇ ਜੀ